ਪੁੱਤਰ ਤੂੰ ਦੁਖੀ ਰਹਿ, ਮੈਨੂੰ ਤਾਂ ਜਾਂਦਾ ਤੇ ਫੋਨ ਲਾ ਦੇ। ਮੇਰੇ ਨਾਲ ਆ ਕੋਈ ਲੜਦਾ ਏ, ਮੈਂ ਵੜ ਕਿੰਨੂੰ ਪੁੱਛਾਂ? ਮੇਰਾ ਪੁੱਤਰ ਕਿਆ ਗੱਲੋਂ ਲੜਾਇਆ ਵਿੱਚ ਪਾਣੀ ਦੇ। ਹਾਏ ਵੇ ਮੇਰੇ।
ਮੇਰਾ ਮੁੰਡਾ ਮੇਰਾ ਮੁੰਡਾ ਉਹਦੀ ਵੀਹ ਇੱਕੀ ਸਾਲ ਉਮਰ ਸੀ। ਇੱਥੇ ਝੋਨਾ ਲਾਣ ਆਇਆ ਜੀ, ਲੇਬਰ ਦਾ ਕੰਮ। ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ ਸੀ। ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ। ਆਹ ਲੇਬਰ ਖੜੀ। ਹਾਂਜੀ, ਮੁੰਡੇ ਵੀ ਨੇ, ਕੁੜੀਆਂ ਵੀ ਨੇ। ਝੋਨਾ ਇੱਥੇ ਨਾਲ ਲਾਉਂਦੇ ਪਏ। ਹਾਂਜੀ। ਨਹੀਂ।
ਸਾਨੂੰ ਨਹੀਂ ਪਤਾ ਕਿੱਥੇ ਗਿਆ ਏ। ਸਾਨੂੰ ਕਹਿੰਦਾ ਬਾਥਰੂਮ ਚੱਲਾ ਆ।
ਇਹ ਕਹਿੰਦੇ ਨੇ ਆਵਾਜ਼ ਆਈ।
ਮਾਰੀ ਸੀ, ਆਵਾਜ਼ ਆਈ, ਉਵੇਂ ਅਸੀਂ ਭੱਜ ਕੇ ਆ। ਠੀਕ ਹੈ ਨਾ ਵੀਰੇ, ਝੋਨਾ ਲਗਾਈ ਜਾਂਦੀ ਸੀ ਇੱਥੇ, ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ। ਸਾਨੂੰ ਕਹਿੰਦਾ ਸੀ ਬਾਥਰੂਮ ਚੱਲਾਂ। ਹੁਣ ਜਨਾਨੀਆਂ ਥੋੜਾ ਨਾਲ ਆਉਂਦੀਆਂ ਨੇ। ਅਸੀਂ ਆਵਾਜ਼ਾਂ ਮਾਰਦੇ ਰਹੇ ਆ ਤੇ ਅਸੀਂ ਸੁਣਿਆ ਨਹੀਂ। ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ। ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਹੈ, ਕਿੱਥੇ ਨਹੀਂ। ਉੱਥੇ ਕੱਪੜੇ ਪਏ ਸੀ, ਉੱਥੇ ਚੱਪਲਾਂ ਪਈਆਂ ਸੀ ਤੇ ਮੋਬਾਈਲ ਪਿਆ ਸੀ। ਅਸੀਂ ਨਹੀਂ ਵੇਖਿਆ। ਕੋਈ ਸਾਡੀ ਦੁਸ਼ਮਣੀ ਥੋੜੀ, ਸਾਡੇ ਪੁੱਤਰਾਂ ਵਰਗਾ ਹੈਗਾ ਸੀ। ਹਾਂਜੀ, ਸਾਡੇ ਨਾਲ ਲੱਗਿਆ ਸੀ।
ਮੇਰਾ ਨਾਮ ਪ੍ਰਕਾਸ਼ ਕੌਰ। ਮੇਰਾ ਮੁੰਡਾ ਗਰਲਾਲ ਦੀ ਉਮਰ ਹੈਗੀ ਸੀ ਵੀਹ ਕੁ ਸਾਲ। ਨਾਗਰ ਗੰਦੁਕੇ। ਇੱਥੇ ਆ ਰਲ ਗਿਆ ਝੋਨਾ ਲਾਵਣ, ਝੋਨਾ ਲਾਉਣ ਆਇਆ। ਇੱਧਰ ਵਣੇ ਉਹਨਾਂ ਨੂੰ ਪਤਾ ਜਿਹੜੇ ਨਾਲ ਲੱਗੇ ਖੜੇ ਨੇ, ਬਾਥਰੂਮ ਆਂਦੇ ਨੇ ਕਰਨ ਗਿਆ ਏ। ਜਿਹੜਾ ਟੋਲਾ ਇੱਥੇ ਬੈਠਾ ਏ, ਹੁਣ ਸਾਨੂੰ ਤਾਂ ਘਰੇ ਬੈਠਿਆਂ ਨੂੰ ਕੱਲਾ ਰਲਾ ਇਹਨਾਂ ਦੇ ਨਾਲ। ਅਸੀਂ ਤਾਂ ਬਤੇਰਾ ਆਖਿਆ ਪੁੱਤਰ ਨਾ ਲੱਗ ਝੋਨੇ ਨੂੰ, ਆਂਦਾ ਮੈਂ ਇਹਨਾਂ ਦੇ ਨਾਲ ਲੱਗਣਾ ਏ ਮੁੰਡਿਆਂ ਨਾਲ, ਨਾਲ ਕੁੜੀਆਂ ਵੀ ਲੱਗੀਆਂ ਹੋਈਆਂ ਨੇ। ਇਹ ਆਂਦੇ ਨੇ, ਆਂਦਾ ਸਾਨੂੰ ਬਾਥਰੂਮ ਕਰਨ ਚੱਲਾ ਆ ਤੇ ਬਾਥਰੂਮ ਕਰਨ ਇਹ ਸਾਨੂੰ ਆਵਾਜ਼ ਕੋਈ ਹੋਰ ਖੜਾ ਸੀ ਕਿ ਹੁਣ ਮੈਨੂੰ ਕੀ ਪਤਾ, ਇਹਨਾਂ ਚੋਂ ਬੰਦਾ ਖੜਾ ਸੀ ਜਿਹਨੇ ਆਖਿਆ ਵੀ ਤੁਹਾਡਾ ਮੁੰਡਾ ਡੁੱਬ ਗਿਆ ਏ। ਆ ਕਿਸੇ ਇੱਥੇ ਬੰਦਾ ਜਿਹੜਾ ਖੜਾ ਸੀ ਉਹਨੇ ਦਹਾ ਤੁਹਾਡਾ ਮੁੰਡਾ ਡੁੱਬ ਗਿਆ ਤੇ ਅਸੀਂ ਤਾਂ ਭੱਜੇ ਝੋਨੇ ਵਿੱਚੋਂ। ਤੇ ਹੁਣ ਸਾਨੂੰ ਆਪਾਂ ਨੂੰ ਕੀ ਪਤਾ ਵੀ ਇਹਨਾਂ ਦੀ ਲੇਬਰ ਵਿੱਚੋਂ ਹੀ ਕਿ ਕੋਈ ਬਾਹਰੋਂ ਹੀ। ਹੁਣ ਪਤਾ ਤਾਂ ਲੱਗੇ ਜਿਹੜਾ ਮੂੰਹ ਤੇ ਭੁਗਤੇ ਵੀ ਮੈਂ ਮੌਕੇ ਤੇ ਵੇਖਾ ਏ, ਵੀ ਮੈਂ ਮੌਕੇ ਤੇ ਵੇਖਾ ਏ ਵੀ ਡੁੱਬਦਾ ਵਿੱਚ ਵੜਾ ਏ ਕਿ ਕਿ ਇਹਨਾਂ ਬਾਥਰੂਮ ਦੇ ਲਾ ਨਾਲ ਆਇਆ ਏ।
ਨਹਾਉਣ ਹੀ ਆਇਆ।
ਆਖਾ ਹੀ ਨਹਾਉਣ ਆਏ, ਪਤਾ ਨਹੀਂ ਆਪਾਂ ਨੂੰ ਛੇਤ ਕਿਸੇ ਫੋਨ ਕੀਤਾ ਹੋਵੇ ਵੀ ਆ ਜਾ ਇੱਥੇ, ਤੇ ਫੋਨ ਤੇ ਆ ਗਿਆ ਹੋਵੇ। ਤੇ ਕਿਹੜਾ ਬੰਦਾ ਇੱਥੇ ਖੜਾ ਸੀ, ਉਹਨੇ ਹੱਦਾ ਝੋਨੇ ਵਾਲੀ ਪਾਰਟੀ ਨੂੰ ਵੀ ਤੁਹਾਡਾ ਬੰਦਾ ਵਿੱਚ ਪਾਣੀ ਦੇ ਵੜ ਗਿਆ। ਹੁਣ ਇਹ ਪਾਣੀ 'ਚ ਵੜ ਤਾਂ ਨਹੀਂ ਨਾ ਹੱਕਦਾ। ਇੱਕ ਗੱਲ ਮਣੇ ਵੇਖੀਏ ਤਾਂ ਮੋਟਰ ਵਾਧੂ ਚੱਲਦੀਆਂ ਪਈਆਂ ਨੇ। ਇਹ ਹੁਣ ਜਿਹੜਾ ਮੁੰਡਾ ਵੇਖਾ ਉਹ ਕਿੱਥੇ ਹੈਗਾ, ਉਹ ਗੱਲ ਕਰੇ ਨਾ।
ਮੈਂ ਹੱਥ ਵੇਖਾ, ਤੂੰ ਇੱਥੇ ਮੌਕੇ ਤੇ ਹੈਗਾ ਸੀ, ਇਹ ਮੌਕੇ ਤੇ ਹੀ ਬੰਦਾ ਜਦੋਂ
ਆ ਜਾ ਮੇਰੇ ਧੀ। ਮੈਂ ਬੱਦੀ ਗੰਦਿਆ ਤੈਨੂੰ ਪਿੱਛੋਂ ਲੱਤਾਂ ਮੈਂ ਮੇਰੇ ਲਾਡਿਆ ਪੁੱਤਰਾ।
ਮਾਰੀ ਕਿਹੜੇ ਪਾਸੋਂ ਸਾਲਾ ਇੱਧਰੋਂ?
ਕੱਪੜੇ ਵੇਖੇ ਨੇ ਉੱਥੇ ਪਏ ਨੇ ਕੱਪੜੇ ਸਾਈਡ।
ਕੱਪੜੇ ਕਿੰਨੇ
ਅਸੀਂ ਚੱਕ ਕੇ ਲੈ ਆਂਦੇ ਨਹੀਂ, ਅੱਖ ਫੋਨ ਜ਼ਿਆਦਾ ਪੈ ਜਾਂਦੇ ਨਾਲ ਹੋਵੇ ਨਾ ਕੋਈ ਮੁੰਡਾ ਫਿਰ ਜ਼ਿਆਦਾ।
ਕੱਪੜੇ ਮੁੰਡੇ ਹੋਰ ਠੀਕ ਨਾਲ ਹੀ ਬਾਹਰ ਪਈ, ਕੱਪੜੇ ਉੱਥੇ ਹੀ ਪਏ ਨੇ,
ਕੱਪੜੇ ਉੱਥੇ ਪਏ ਨੇ। ਨਹੀਂ, ਚੱਕ ਲੈਣੇ, ਚੱਕ ਲਿਆਂਦੇ ਨੇ ਕਿ
ਚੱਕ ਲੈਂਦੇ ਨੇ ਕਿੰਨੇ? ਹਾਂ, ਮੋਬਾਈਲ ਹੈਗੀ ਇਹਨਾਂ ਕੋਲ, ਮੋਬਾਈਲ ਇਹਨਾਂ ਕੋਲ।
ਫੋਨ ਵੀ ਬਾਹਰ ਰੱਖ ਗਿਆ, ਕੱਪੜੇ ਬਾਹਰ ਰੱਖ ਗਿਆ।
ਹੁਣ ਐਂ ਕਰੋ, ਸਾਰੇ ਜਣੇ ਤਾਂ ਨਿਗਾਹ ਕਰੋ, ਕਿਤੇ ਮੋਟਾ ਮਾੜਾ ਮੋਟਾ ਉੱਠਦਾ ਹੈ ਜਾਂ ਕਿਤੇ ਬੰਦਾ ਪਾਣੀ ਥੋੜਾ ਜਿਹਾ ਹੈਗਾ ਤਾਂ ਛੱਡ ਦੇਣਾ।